ਹਰਪਿੰਦਰ, ਉਹ ਫੋਨ ਡਈ ਆ ਚਲਾਉਣ ਜਾਂ ਰੋਟੀ ਲਿਆ ਪਾ ਕੇ। ਹੈਂ, ਉਹ ਤੈਨੂੰ ਡਿਆ ਵਾਂ ਕਹਿਣ।
ਕਿਹਨੂੰ ਕਹਿੰਦੇ ਆ?
ਉਹ ਨਿਕਲ ਜਾ ਇਹਦੇ ਵਿੱਚੋਂ।
ਮੈਨੂੰ ਨੀ ਸੁਣਨ ਦਿਆ ਕੁਛ ਵੀ।
ਕਿ ਮਿੱਲਾਂ ਚੱਲਣ ਡੀਆਂ ਵਾ ਜਿਹੜੀਆਂ ਬੰਦ ਹੋ ਚੱਲੀਆਂ ਵਾ।
ਜਦੋਂ ਮੇਰੀਆਂ ਗੱਲਾਂ ਨੀ ਸੁਣਦੀਆਂ ਘਰ ਦੇ ਵਿੱਚ ਕਿਸੇ ਨੂੰ, ਤਾਂ ਮੈਂ ਗੱਲ ਹੀ ਸੁਣਾ।
ਹੁਣ ਕਿਹੜੀਆਂ ਗੱਲਾਂ ਨਹੀਂ ਤੇਰੀਆਂ ਸੁਣੀਆਂ?
ਆਹੋ, ਤੁਹਾਨੂੰ ਤਾਂ ਪਤਾ ਹੀ ਨਹੀਂ ਆ ਹਨਾ। ਤੁਸੀਂ ਤਾਂ ਅੱਖਾਂ ਤੇ ਪੱਟੀ ਬੰਨੀ ਕਿ ਤੁਹਾਨੂੰ ਨੀ ਲੱਭਣ ਦਿਆ ਘਰ ਦੇ ਵਿੱਚ ਕੀ ਹੋਣ ਦਿਆ ਆ।
ਮੈਨੂੰ ਲੱਗੀ ਆ ਭੁੱਖ ਤੇ ਜਾ ਕੇ ਤੇ ਰੋਟੀ ਪਾ ਕੇ ਲਿਆ ਜਾ, ਬਾਅਦ ਚ ਮੈਨੂੰ ਗੱਲ ਸੁਣਾਈ।
ਬਣਾਈ ਹੋਣੀ ਮੰਮੀ ਤੁਹਾਡੀ ਨੇ, ਖਾ ਲਓ ਜਾ ਕੇ।
ਮੰਮੀ ਨੇ ਜਦੋਂ ਤੁਹਾਨੂੰ ਕੰਮ ਹੀ ਮੰਡਿਆ ਵਾ ਤੇ ਮੰਮੀ ਨੂੰ ਕੀ ਲੋੜ ਆ ਬਣਾਉਣ ਦੀ? ਅੱਜ ਵਾਰੀ ਤੇ ਤੇਰੀ ਸੀ ਨਾ।
ਭਾਵੇਂ ਇਹ ਮੇਰੀ ਵਾਰੀ ਤੇ ਭਾਵੇਂ ਜਿਹਦੀ ਮਰਜ਼ੀ ਹੋਵੇ, ਠੀਕ ਆ ਨਾ? ਮੈਂ ਰਸੋਈ ਵਿੱਚ ਅੱਜ ਨਹੀਂ ਜਾਣਾ। ਜਦੋਂ ਮੇਰੀ ਲੋੜ ਨਹੀਂ ਘਰ ਦੇ ਵਿੱਚ ਪੂਰੀ ਹੁੰਦੀ ਤੇ ਮੈਂ ਕੱਲ ਹੀ ਕੰਮ ਕਰਦੀ ਫਿਰਾਂ।
ਸਾਰੀਆਂ ਡਿਮਾਂਡਾਂ ਤੇ ਤੇਰੀਆਂ ਪੂਰੀਆਂ ਕੀਤੀਆਂ ਵਾ, ਤੇਰੇ ਇੱਕੋ ਬੋਲ ਤੇ ਪੰਜਾਹ ਹਜ਼ਾਰ ਰੁਪਈਆ ਚੁੱਕ ਲਿਆਂਦਾ ਸੀ। ਹੋਰ ਦੱਸ ਮੈਂ ਕੀ ਕਰਾਂ?
ਆਹੋ ਕੇ ਪੰਜਾਹ ਹਜ਼ਾਰ ਲਿਆਤਾ ਵਾ, ਉਹੋ ਹੀ ਬਸ ਲੜ ਗਿਆ ਵਾ ਤੁਹਾਨੂੰ ਸਾਰਿਆਂ ਨੂੰ ਵੀ ਉਹ ਕੱਲ ਹੀ ਇਹਨੇ ਮੰਗ ਲਿਆ ਘਰ ਦੇ ਵਿੱਚ। ਜਾਓ, ਜੇ ਇਸ ਗੱਲ ਤੇ ਆਈ ਆ ਨਾ, ਨਹੀਂ ਮੰਗਦੀ ਮੈਂ ਕੋਈ ਵੀ ਪੈਸਾ, ਤੇ ਕੰਮ ਨਹੀਂ ਜੇ ਮੇਰੇ ਕੋਲ ਕੋਈ ਵੀ ਹੁੰਦਾ ਤਾਂ ਨਾ ਕੋਈ ਆਸ ਰੱਖਿਓ ਹੀ ਮੇਰੇ ਤੋਂ।
ਉਹ ਮੈਨੂੰ ਦੱਸ ਤੇ ਸਹੀ ਵੀ ਚਾਹੀਦਾ ਕੀ ਆ, ਮੈਂ ਲਿਆ ਦਿੰਨਾ ਹੁਣੇ ਜਾ ਕੇ।
ਚਾਹੀਦਾ ਕੀ ਆ? ਸਕੂਟਰੀ ਲੈ ਕੇ ਆਏ ਆ ਨਾ ਉਹ, ਉਹੋ ਹੀ ਮੈਨੂੰ ਚਾਹੀਦੀ ਆ।
ਉਹ ਮੇਰੀ ਗੱਲ ਸੁਣ, ਟੁੱਟੀ ਜੀ ਉਹਨਾਂ ਸਕੂਟਰੀ ਲਿਆਂਦੀ ਆ, ਚਾਲੀ ਹਜ਼ਾਰ ਦੀ ਸਾਰੀ ਉਹ ਆਈ ਆ, ਸਾਰਾ ਉਹਦਾ ਰੰਗ ਲੱਥਾ ਵਾ। ਤੂੰ ਫਾਹੇ ਦੇਣੀ ਆ ਸਕੂਟਰੀ ਲਿਆ ਕੇ, ਮੋਟਰਸਾਈਕਲ ਤੇ ਸਾਡੇ ਕੋਲ ਹੈਗਾ ਵਾ।
ਚੱਲ ਠੀਕ ਵਾ, ਉਹਨਾਂ ਦੀ ਤੇ ਟੁੱਟੀ ਆ ਤੇ ਚਾਲੀ ਹਜ਼ਾਰ ਦੀ ਆਈ ਆ, ਤੇ ਆਪਾਂ ਇਦਾਂ ਕਰਦੇ ਆ ਪੰਜਾਹ ਸੱਠ ਹੋਰ ਪਾਉਂਦੇ ਆ ਵਿੱਚ ਤੇ ਨਵੀਂ ਕਢਾ ਲਿਆਉਂਦੇ ਆ।
ਉਹ ਤੇਰਾ ਦਿਮਾਗ ਕੰਮ ਕਰਦਾ ਵਾ ਕਿ ਨਹੀਂ ਕਰਦਾ? ਪੰਜਾਹ ਹਜ਼ਾਰ ਅੱਗੇ ਚੁੱਕਿਆ ਵਾ ਤੇ ਪੰਜਾਹ ਹੋਰ ਲਿਆਵਾਂ ਉਹਦੇ ਕੋਲ?
ਵੇਖ ਲਓ, ਫੇਰ ਉਹੀ ਗੱਲ ਤੇ ਆ ਗਏ ਨਾ। ਕਾਹਦੀ ਡਿਮਾਂਡ ਮੇਰੀ ਪੂਰੀ ਹੁੰਦੀ ਏ ਘਰ ਦੇ ਵਿੱਚ? ਤਰਲੇ ਮਾਰ ਮਾਰ ਕੇ ਚੀਜ਼ਾਂ ਲੈਣੀਆਂ ਪੈਂਦੀਆਂ ਵਾ। ਡਿਮਾਂਡ ਤੇ ਉਹਨੂੰ ਕਹਿੰਦੇ ਪੂਰੀ ਹੋਈ ਕਿ ਜਿਹੜਾ ਬੰਦਾ ਅੱਧੀ ਜ਼ਬਾਨ ਨਾ ਕਵੇ ਤੇ ਉਸੇ ਵੇਲੇ ਆਖੋ ਵੀ ਹਾਂ ਵੀ ਲਿਆ ਦਿੰਨੇ ਆ।
ਉਹ ਮੇਰੀ ਗੱਲ ਸੁਣ, ਜਿਹੜੀ ਨਵੀਂ ਸਕੂਟਰੀ ਆ ਨਾ ਲੱਖ ਤੋਂ ਉੱਤੇ, ਉਹ ਆਪੇ ਹਿਸਾਬ ਲਾ ਲਾ।
ਤੇ ਲੱਖ ਕਿੰਨਾ ਕੁ ਵਾ? ਝੋਨਿਓ ਲੱਥ ਜਾਣੇ ਆ। ਹੁਣ ਮੇਰੀ ਗੱਲ ਸੁਣੋ, ਉਹਨਾਂ ਨੇ ਵੀ ਤਾਂ ਲੱਖ ਚੁੱਕਿਆ ਹੀ ਆ, ਤੇ ਜੇ ਅਸੀਂ ਚੁੱਕ ਲਾਂਗੇ ਵੱਧ, ਉਹ ਵੀ ਲੱਥ ਹੀ ਜਾਣੇ ਆ।
ਮੇਰੀ ਗੱਲ ਸੁਣ, ਲੱਖ ਉਹਨਾਂ ਨੇ ਚੁੱਕ ਲਿਆ, ਲੱਖ ਅਸੀਂ ਚੁੱਕ ਲਾਂਗੇ, ਢਾਈ ਤਿੰਨ ਲੱਖ ਦਾ ਤੇ ਝੋਨਾ ਵਾ, ਤੇ ਮੁੜ ਕੇ ਕਣਕ ਨਹੀਂ ਬੀਜਣੀ, ਘਰ ਦਾ ਖਰਚਾ ਕੋਈ ਨਹੀਂ ਆ।
ਉਹਨਾਂ ਨੇ ਪੈਸੇ ਆਪਣੇ ਲਾਉਣੇ, ਅਸੀਂ ਆਪਣੇ ਲਾਉਣੇ, ਸਾਨੂੰ ਉਹਨਾਂ ਨਾਲ ਕੀ ਭਾਵ ਆ? ਤੇ ਨਾਲੇ ਸਕੂਟਰੀ ਨਾ ਨਵੀਂ ਚਾਹੀਦੀ ਆ, ਮੈਂ ਪੁਰਾਣੀ ਨਹੀਂ ਗੀ ਲੈਣੀ ਹੈਗੀ।
ਹੋਰ ਇੱਥੇ ਕੱਲ ਨੂੰ ਜਾਂਦਿਆਂ ਰਾਹ 'ਚ ਖਰਾਬ ਹੋ ਜੇ, ਉਹਦਾ ਕੀ ਫਾਇਦਾ ਵਾ ਲੈਣ ਦਾ?
ਉਹ ਚੱਲ ਤੂੰ ਇਦਾਂ ਕਰ ਹਾਂ, ਰੋਟੀ ਤੇ ਪਕਾ, ਫਿਰ ਸਕੂਟਰੀ ਦਾ ਵੀ ਵੇਖ ਲੈਨੇ ਆ ਹਿਸਾਬ ਕਿਤਾਬ ਲਾ ਕੇ ਵੀ ਲਿਆਉਣੀ ਆ ਕਿ ਨਹੀਂ।
ਪਹਿਲਾਂ ਮੈਨੂੰ ਦੱਸੋ ਵੀ ਲੈਣੀ ਆ ਕਿ ਨਹੀਂ ਲੈਣੀ, ਹਾਂ ਜਾਂ ਨਾ?
ਕੋਈ ਨਹੀਂ, ਹੁਣ ਸੋਚ ਕੇ ਤੈਨੂੰ ਮੈਂ ਦੱਸ ਦਿੰਨਾ ਵਾਂ। ਜੋਬਨ ਨੂੰ ਵੀ ਤਾਂ ਪੁੱਛਣਾ ਪੈਣਾ ਕਿ ਨਹੀਂ ਪਹਿਲਾਂ, ਪੈਸੇ ਹੈਗੇ ਆ ਉਹਦੇ ਕੋਲ ਕਿ ਨਹੀਂ ਹੈਗੇ?
ਬਸ ਠੀਕ ਵਾ। ਉਹਨੇ ਅਗਲੀ ਨੇ ਨਾ ਇੱਕੋ ਵਾਰੀ ਕਿਹਾ ਭਾਜੀ ਨੂੰ ਕਿ ਮੈਨੂੰ ਸਕੂਟੀ ਚਾਹੀਦੀ ਆ, ਉਸੇ ਵੇਲੇ ਲਿਆਂਦੀ ਨਾ। ਤੇ ਤੁਸੀਂ ਵੇਂਦੇ ਰਹੋ, ਸੋਚਾਂਗੇ ਵਿਚਾਰਾਂਗੇ ਐਦਾਂ ਕਰਾਂਗੇ, ਸੋਚਦੇ ਰਹੋ ਫੇਰ ਠੀਕ ਵਾ ਨਾ? ਐਦਾਂ ਕੰਮ ਨਹੀਂ ਹੁੰਦੇ, ਕੰਮ ਉਹੋ ਹੀ ਆ ਜਿਹੜਾ ਉਸੇ ਵੇਲੇ ਕਰ ਲਓ।
ਯਾਰ ਅੱਜ ਦਾ ਦਿਨ ਤੂੰ ਕੱਢੇਂਗੀ ਕਿ ਨਹੀਂ ਕੱਢੇਂਗੀ? ਸ਼ਾਮਾਂ ਨੂੰ ਹੁਣ ਮੈਂ ਜਾਣਾ ਵਾਂ ਤੇ ਉਹਦੇ ਕੋਲ ਪੈਸੇ ਲਿਆਉਂਗਾ ਫਿਰ, ਤੇ ਅਗਲੇ ਦਿਨ ਕਢਾ ਲਿਆਵਾਂਗੇ ਸਕੂਟਰੀ ਫਿਰ।
ਚੱਲ ਠੀਕ ਵਾ, ਸਿਰਫ ਅੱਜ ਦਾ ਦਿਨ ਜੇ। ਜੇ ਤੁਸੀਂ ਕਹੋ ਨਾ ਕੱਲ ਨੂੰ ਤੇ ਫਿਰ ਮੈਨੂੰ ਨਹੀਂਗਾ ਪਤਾ।
ਚੱਲ ਜਾ ਜਾ ਕੇ। ਓਏ ਅੱਜ ਦਾ ਦਿਨ ਹੀ ਕਹਿਣ ਡਿਆ ਵਾਂ ਮੈਂ ਵੀ, ਕੱਲ ਨੂੰ ਤੇ ਅਸੀਂ ਐ ਏਜੰਸੀ 'ਚ ਹੋਣਾ ਵਾ।
ਚੱਲ ਠੀਕ ਆ।
ਆਹੋ, ਜਾ ਜਾ ਕੇ ਰੋਟੀ ਪਾਣੀ ਪਕਾ।
ਚੱਲ ਦੱਸੋ ਖਾਣਾ ਕੀ ਆ?
ਉਹ ਜੋ ਮਰਜ਼ੀ ਬਣਾ ਲਾ ਯਾਰ, ਮੈਨੂੰ ਤੇ ਭੁੱਖ ਲੱਗੀ ਆ, ਮੈਂ ਕਿਹਾ ਰੋਟੀ ਖਾਣਾ ਵਾ ਜਾ ਕੇ।
ਚੱਲ ਫਿਰ ਵੀ ਦੱਸ ਦੋ, ਤੁਹਾਡੀ ਪਸੰਦ ਦਾ ਬਣਾ ਦਿੰਨੀ ਆ।
ਉਹ ਜਿਹੜੀ ਵੀ ਦਾਲ ਦੂਲ ਪਈ ਆ ਉਹੀ ਲੈ ਵਾ ਤੇ ਫੁਲਕੇ ਲਾ, ਛੇਤੀ ਕਰ।
ਚੱਲ ਠੀਕ ਆ, ਮੈਂ ਲਿਆਉਣੀ ਆ।
ਉਦਾਂ ਨਾ ਮੈਂ ਇੱਕ ਹਿਸਾਬ ਲਾਇਆ ਵਾ, ਕੱਲਾ ਕੱਲਾ ਹੀ ਬੰਦਾ ਠੀਕ ਵਾ। ਆਹ ਜਿਹੜੇ ਦੋ ਭਰਾ ਵਾ ਨਾ, ਜਦੋਂ ਤੇ ਹੋ ਜਾਂਦਾ ਨਾ ਵਿਆਹ, ਉਦੋਂ ਨਹੀਂ ਕਿਸੇ ਪਾਸੇ ਗੱਲ ਲੱਗਦੀ। ਇੱਕ ਨੇ ਉਹ ਲਿਆਂਦਾ ਵਾ, ਦੂਜੀ ਨੇ ਵੀ ਕਹਿਣਾ ਮੈਂ ਉਹੀ ਚੀਜ਼ ਲਿਆਉਣੀ ਆ। ਦੱਸ ਹੁਣ ਮੈਂ ਕੀ ਕਰਾਂ? ਪੰਜਾਹ ਹਜ਼ਾਰ ਅੱਗੇ ਚੁੱਕਿਆ ਵਾ, ਪੰਜਾਹ ਹੋਰ ਚੁੱਕ ਲਿਆਂਦਾ ਤੇ ਦੋ ਲੱਖ ਹੋ ਜਾਣਾ ਵਾ ਸਿਰ ਤੇ, ਤੇ ਢਾਈ ਤਿੰਨ ਲੱਖ ਦਾ ਝੋਨਾ ਵਾ। ਉਹ ਵੀ ਜੇ ਮੀਂਹ ਪੈ ਗਿਆ ਤੇ ਉਹ ਵੀ ਨਹੀਂ ਨਿਕਲਣਾ। ਕੀ ਕਰਨਾ ਫਿਰ ਹੁਣ? ਲਿਆਉਣੀ ਪੈਣੀ ਆ ਸਕੂਟਰੀ, ਰੋਟੀ ਵੀ ਤੇ ਖਾਣੀ ਆ ਕਿ ਨਹੀਂ?
ਵੇਖਾਂ ਕਿੱਡੀ ਆਫਰੀ ਫਿਰਨ ਡਈ ਆ। ਕੱਲ ਦੀ ਸਕੂਟਰੀ ਲੈਂਦੀ ਆ ਨਾ, ਕਿੱਡੀ ਔਖੀ ਔਖੀ ਫਿਰਨ ਡਈ ਆ। ਚੱਲ ਇਦਾਂ ਕਰਦੀ ਆ, ਬਹਾਨੇ ਨਾਲ ਨਾ ਮੰਮੀ ਨੂੰ ਫੋਨ ਲਾਉਣੀ ਆ, ਮੰਮੀ ਨੂੰ ਦੱਸਦੀ ਆ ਕਿ ਮੰਮੀ ਇਹ ਸਕੂਟਰੀ ਲਿਆਂਦੀ ਆ, ਫਿਰ ਇਹਨੇ ਹੋਰ ਸੜਨਾ ਵਾ। ਹਾਂਜੀ ਹਾਂਜੀ ਮੰਮੀ, ਠੀਕ ਠਾਕ ਵਧੀਆ, ਤੁਸੀਂ ਸੁਣਾਓ? ਹਾਂਜੀ। ਉਹ ਨਹੀਂ ਨਹੀਂ, ਸਕੂਟਰੀ ਲਿਆਂਦੀ ਅਸੀਂ ਨਵੀਂ। ਕੋਈ ਗੱਲ ਨਹੀਂ, ਆਵਾਂਗੇ ਤੁਹਾਡੇ ਕੋਲ ਵੀ, ਆਉਣਾ ਕਿਉਂ ਨਹੀਂ ਆ। ਹਾਂਜੀ ਹਾਂਜੀ, ਨਹੀਂ ਨਹੀਂ, ਵਧੀਆ ਸਾਰੇ ਠੀਕ ਠਾਕ ਆ। ਹੁਣ ਤੇ ਮੰਮੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ, ਹੁਣ ਤੇ ਆਪਣਾ ਸਾਧਨ ਹੋ ਗਿਆ ਵਾ। ਉਹ ਨਹੀਂ ਨਹੀਂ, ਵਿਆਹ ਮੈਂ ਜਦੋਂ ਮਰਜ਼ੀ ਆ ਸਕਦੀ ਆ। ਉਹ ਨਹੀਂ ਨਹੀਂ ਮੰਮੀ, ਹੁਣ ਤੇ ਰੋਕਣ ਵਾਲਾ ਵੀ ਕੋਈ ਹੈ ਨਹੀਂ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ, ਆਉਣਾ ਕਿਉਂ ਨਹੀਂ ਆ। ਚਲੋ ਠੀਕ ਹੈ ਮੰਮੀ, ਮੈਂ ਲੱਗੀ ਸੀ ਰੋਟੀ ਖਾਣ। ਠੀਕ ਹੈ ਠੀਕ ਹੈ।
ਚੱਲ ਮੰਮੀ ਕਿੰਨੇ ਖੁਸ਼ ਹੋਏ ਕਿ ਸਕੂਟਰੀ ਲਈ ਆ।
ਮੇਰੀ ਗੱਲ ਸੁਣ, ਗੱਲ ਉਥੇ ਅੰਦਰ ਨਹੀਂ ਜਾਂਦੀ?
ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਗੱਲ ਕਰਾਂ, ਤੈਨੂੰ ਕਾਹਦਾ ਸਾੜਾ ਹੋਣ ਡਿਆ ਵਾ?
ਨਹੀਂ, ਮੇਰੀ ਗੱਲ ਸੁਣ, ਇੱਥੇ ਜੋ ਆ ਕੇ ਗੱਲ ਕਰਨ ਦੀ ਆ, ਨਾਲੇ ਮੈਨੂੰ ਪਤਾ ਨੀ ਲੱਗਦਾ? ਧਿਆਨ ਤੇ ਤੇਰਾ ਮੇਰੇ ਵੱਲ ਹੀ ਆ ਵੀ ਇਹ ਬੋਲਦੀ ਆ ਕਿ ਨਹੀਂ ਬੋਲਦੀ। ਜੇ ਮੈਂ ਕੀਤੀ ਆ ਨਾ ਚੁੱਪ, ਤੇ ਚੁੱਪ ਦਾ ਨਜਾਇਜ਼ ਫਾਇਦਾ ਨਾ ਲਿਆ ਕਰ, ਠੀਕ ਆ ਨਾ?
ਰੁਪਿੰਦਰ, ਤੈਨੂੰ ਮੈਂ ਬੁਲਾਇਆ ਵਾ? ਮੈਂ ਫੋਨ ਤੇ ਗੱਲ ਕਰਨ ਡਈ ਆ ਨਾ।
ਭਾਵੇਂ ਤੂੰ ਬੁਲਾਇਆ ਭਾਵੇਂ ਨਹੀਂ ਬੁਲਾਇਆ, ਪਰ ਤੂੰ ਮੈਨੂੰ ਲਾ ਲਾ ਗੱਲਾਂ ਕਰਨ ਦੀ ਆ।
ਤੈਨੂੰ ਤੇ ਕੱਲ ਦਾ ਸਾੜਾ ਹੋ ਗਿਆ ਵਾ ਕਿ ਇਹਨਾਂ ਨੇ ਸਕੂਟਰੀ ਕਿਉਂ ਲੈਂਦੀ ਆ।
ਆਹੋ, ਸਕੂਟਰੀ ਲੈਣ ਦੀ ਆ, ਸੜੀ ਜੀ ਟੁੱਟੀ ਜੀ ਸਕੂਟਰੀ ਆ ਤੇ ਕਿੱਡਾ ਡਈ ਆ। ਗੱਲ ਮੇਰੇ ਨਾਲ ਤਾਂ ਕਰਦੀ ਓ ਜੇ ਨਵੀਂ ਕਢਾ ਕੇ ਲਿਆਉਂਦੀ ਉਹਦੇ ਪਤਾ ਲੱਗਦਾ। ਹੁਣ ਵੇਖੀ ਸਹੀ, ਤੇਰੇ ਸਿਰ ਚੜ ਕੇ ਨਾ ਨਵੀਂ ਕਢਾ ਕੇ ਲਿਆਉਂਗੀ, ਉਹ ਵੀ ਤੇਰੇ ਸਾਹਮਣੇ ਹੀ।
ਉਹ ਚੱਲ ਅਸੀਂ ਪੁਰਾਣੀ ਲੈਂਦੀ ਆ ਨਾ, ਤੂੰ ਜਹਾਜ਼ ਕਢਾ ਲਿਆਈ, ਵੇਖ ਲਾਂਗੇ ਅਸੀਂ ਵੀ। ਨਾਲੇ ਮੇਰੇ ਤੋਂ ਨਾ ਤਾਂ ਰਿਹਾ ਕਰ, ਠਾਂ ਨਾ ਜਾਇਆ ਕਰ।
ਤੂੰ ਨਾ ਜਾਣ ਜਾਣ ਕੇ ਸਾੜਦੀ ਆ, ਮੈਂ ਤਾਂ ਕਰਕੇ ਫਿਰ ਲਿਆਉਂਦੀ ਆ। ਹੁਣ ਤੂੰ ਵੀ ਜਾਣ ਕੇ ਮੈਨੂੰ ਡਈ ਨਾ ਗੱਲਾਂ ਕਰਨ। ਜੇ ਇਹੋ ਗੱਲ ਤੂੰ ਅੰਦਰ ਕਰ ਲੈਣੀ ਓ ਤੇ ਮੈਨੂੰ ਨਾ ਬੁਲਾਉਣੀ ਓ ਤੇ ਮੈਂ ਆਪੇ ਨਾ ਬੋਲਦੀ।
ਮੈਂ ਤੇ ਰੋਟੀ ਖਾਣ ਆਈ ਸੀ ਤੇ ਇੱਥੇ ਹੀ ਮੰਮੀ ਦਾ ਫੋਨ ਆ ਗਿਆ ਮੈਨੂੰ, ਤੇ ਹੁਣ ਚੁੱਕਣਾ ਨਹੀਂ ਸੀ?
ਆ ਗਿਆ ਮੰਮੀ ਦਾ ਫੋਨ। ਮੈਨੂੰ ਸਭ ਪਤਾ ਲੱਗਦਾ ਆ ਕਿੱਥੋਂ ਤੁਸੀਂ ਬੋਲਦੇ ਤੇ ਕਿੱਥੋਂ ਨਹੀਂ, ਠੀਕ ਵਾ ਨਾ?
ਚੱਲ ਠੀਕ ਆ, ਜੇ ਤੈਨੂੰ ਪਤਾ ਲੱਗਦਾ ਤੇ ਐਵੇਂ ਸੜੀ ਨਾ ਜਾ, ਰੋਟੀ ਖਾਣ ਦੇ ਮੈਨੂੰ।
ਰੋਟੀ ਖਾਣ ਦੇ, ਰੋਟੀ ਨਾ ਲਾਉਣ ਦਾ ਫਿਕਰ ਨਾ ਪਕਾਉਣ ਦਾ, ਤੇ ਖਾਣ ਵਾਰੀ ਤੁਸੀਂ ਆ ਜਾਂਦੇ ਆ।
ਆਹੋ, ਅੱਗੇ ਤੇ ਤੂੰ ਲਾ ਲਾ ਦੇਣ ਡਈ ਆ ਨਾ। ਨਾਲੇ ਮੇਰੀ ਸੁਣ ਗੱਲ, ਅੱਜ ਵਾਰੀ ਤੇਰੀ ਹੀ ਰੋਟੀ ਬਣਾਉਣ ਦੀ, ਬਹੁਤੀਆਂ ਗੱਲਾਂ ਨਾ ਕਰਿਆ ਕਰ ਮੈਨੂੰ।
ਜੇ ਤੈਨੂੰ ਮੈਂ ਗੱਲ ਨਾ ਨਾ ਕਰਾਂ ਕੋਈ ਵੀ, ਤੂੰ ਤਾਂ ਸਗੋਂ ਸਿਰ ਤੇ ਚੜ ਜੇ ਲੱਗੀ ਆ ਬਹੁਤਾ।
ਪਤਾ ਨਹੀਂ ਕਾਹਤੋਂ। ਚੁੱਪ ਕਰਕੇ ਤੇ ਬੈਠੀ ਰਿਹਾ ਕਰ।
ਖਾ ਲਾ ਜੇ ਖਾਣੀ ਆ ਰੋਟੀ, ਜੇ ਨਹੀਂ ਨਾ ਖਾਣੀ ਤੇ ਚੁੱਪ ਕਰਕੇ ਤੇ ਅੰਦਰ ਚਲ ਜਾ, ਮੈਂ ਨਾ ਬੋਲਣਾ ਬਹੁਤਾ।
ਬੋਲਣ ਤੇ ਤੂੰ ਡਈ ਆ, ਮੈਂ ਤੈਨੂੰ ਕੁਛ ਕਿਹਾ ਸੀ?
ਜੇ ਤੇ ਰੋਟੀ ਖਾਣੀ ਹੈ ਨਾ ਤੇ ਚੁੱਪ ਕਰਕੇ ਖਾ ਲਾ, ਤੇ ਨਹੀਂ ਤੇ ਮੈਂ ਰੋਟੀ ਖੋਹ ਲੈਣੀ ਓ, ਫਿਰ ਨਾ ਕਹੀਂ।
ਤੂੰ ਖੋ ਕੇ ਵਿਖਾ ਕਿੱਦਾਂ ਖੋਨੀ ਆ। ਜ਼ਿਆਦਾ ਹੀ ਤਾਂ ਚੜਦੀ ਜਾਂਦੀ ਜੇ ਮੈਂ ਕੁਝ ਕਹਿੰਦੀ ਨਹੀਂ ਤੈਨੂੰ ਤੇ।
ਮੈਂ ਕਹਿੰਦੀ ਚੁੱਪ ਕਰਕੇ ਖਾ ਲੈ ਖਾਣੀ ਉਹਦੇ, ਉਹੀ ਗੱਲ ਬਾਰ-ਬਾਰ।
ਜਿੱਦਾਂ ਰੋਟੀ ਬਣਾਉਣੀ ਹੁੰਦੀ ਨਾ, ਉਦੋਂ ਬੜੀ ਪ੍ਰਧਾਨਗੀ ਵਿਖਾਉਂਦੀ ਆ ਕਿ ਮੈਂ ਰੋਟੀ ਬਣਾਈ ਆ।
ਐਦਾਂ ਹੀ ਵਿਖਾਉਣੀ ਹੈ ਜਿੱਦਾਂ ਤੂੰ ਵਿਖਾਉਣੀ ਹੈ, ਠੀਕ ਆ ਨਾ?
ਰੁਪਿੰਦਰ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਬਾਊ। ਕੱਲੀ ਲੱਗੀ ਆ, ਬਾਕੀ ਘਰ ਦੇ ਕਿੱਥੇ ਗਏ ਆ?
ਬਾਕੀ ਘਰਦਿਆਂ ਨੇ ਕੀ ਕਰਨਾ ਆ, ਮੰਮੀ ਹੁਣੀ ਗਏ ਆ ਜਰਾ ਕੁ ਕੰਮ ਹੀ ਕਿਤੇ, ਉੱਥੇ ਗਏ ਆ ਸ਼ਹਿਰ ਕੁ ਤੱਕ।
ਅੱਛਾ ਅੱਛਾ। ਹਾਂ।
ਤੇ ਉਹ ਦੂਜੀ ਭੈਣ ਅੰਦਰ ਵੜੀ ਆ, ਉਹਨੂੰ ਕਾਹਦਾ ਵਾ, ਬਸ ਟਾਈਮ ਨਾਲ ਕਰ ਲਿਆ ਸਫਾਈ ਦਾ, ਮਾੜਾ ਮੋਟਾ ਝਾੜੂ ਪੋਚਾ ਕਰਕੇ ਤੇ ਵਿਹਲੇ।
ਅੰਦਰ ਵੜੀ ਆ।
ਜਿੱਦਾਂ ਦੀ ਚਾਚੀ ਜੀ ਸਕੂਟਰੀ ਆ ਗਈ ਆ, ਉਦੋਂ ਦੀ ਤੇ ਅੰਦਰੋਂ ਹੀ ਨਹੀਂ ਨਿਕਲਦੀ। ਪਤਾ ਨਹੀਂ ਕਾਹਦੀ ਹਵਾ ਹੋ ਗਈ ਹੈ ਵੀ ਕੀ ਉੱਥੇ ਮੈਂ ਹੈਲੀਕਾਪਟਰ ਖਰੀਦ ਲਿਆਈ ਆ।
ਸਕੂਟਰੀ ਲੱਲੀ ਆ?
ਆਹੋ, ਖਰੀਦ ਲਿਆਏ ਆ ਕਿ ਉਦੋਂ ਦੇ ਹੀ।
ਲੈ ਦੱਸ ਹਾਂ, ਇਹਨਾਂ ਨੂੰ ਵੀ ਕਰਜ਼ੇ ਤੋਂ ਡਰ ਨਹੀਂ ਉਹ ਲੱਗਦਾ।
ਨਾ।
ਮੈਂ ਤਾਂ ਬਥੇਰਾ ਸਮਝਾਇਆ ਸੀ ਵੀ ਚੱਲ ਇੱਕ ਚੀਜ਼ ਘਰ ਹੈਗੀ ਆ, ਵਾਰੀ ਵਾਰੀ ਬੰਦਾ ਸ਼ਹਿਰ ਚਲ ਜੇ। ਪੁੱਤ ਜਿਹੜਾ ਕਰਜ਼ਾ ਚੁੱਕ ਲਿਆ ਉਹ ਲੱਥਣਾ ਵਾ? ਕਿਉਂ ਨਹੀਂ ਇਹਨਾਂ ਨੂੰ ਸਮਝ ਆਉਂਦੀ? ਪਰ ਨਾ ਮੈਨੂੰ ਇਹ ਨਾ ਖਰਚ ਖਰਚਾ ਵਾਲੀ ਲੱਗਦੀ ਆ, ਪੈਸੇ ਪੂਹੇ ਦੀ ਇਹਨੂੰ ਪਰਵਾਹ ਨਹੀਂ ਗੀ ਹੈਗੀ।
ਚਾਚੀ ਜੀ, ਪੈਸੇ ਨੂੰ ਤੇ ਸਮਝਦੀ ਕੱਖ ਨਹੀਂ ਆ।
ਅੱਛਾ।
ਕਹਿੰਦੀ ਆ ਕਿ ਬਸ ਦਵਾ ਦਵਾ ਚੁੱਕੀ ਜਾਓ, ਚੁੱਕੀ ਜਾਓ, ਕੋਈ ਨਹੀਂ, ਜੇ ਲੱਥਣਗੇ ਠੀਕ ਆ, ਜੇ ਨਾ ਲੱਥਣਗੇ ਤੇ ਤਾਂ ਵੀ ਕੋਈ ਨਹੀਂ, ਸਾਂਝਾ ਘਰ ਵਾ, ਕਾਹਦੀ ਪਰਵਾਹ ਵਾ? ਜੇ ਇਹਨਾਂ ਦੇ ਸਿਰ ਭਾਰ ਵਾ ਤੇ ਕੋਈ ਨਹੀਂ, ਇਹਨਾਂ ਦੇ ਵੀ ਤੇ ਹੈ ਹੀ ਆ।
ਹਮ। ਮੇਰੀ ਗੱਲ ਸੁਣ, ਮੈਨੂੰ ਤਾਂ ਤੇਰੇ ਚਾਚੇ ਨੇ ਦੱਸਿਆ ਵੀ ਲੱਖ ਰੁਪਈਆ ਲਿਆਂਦਾ ਵਾ, ਇਹਦੇ ਖਰੇ ਭਰਾ ਦਾ ਵਿਆਹ ਵਾ।
ਅੱਛਾ।
ਅੜੀਏ ਇਹਨੇ ਲੱਖ ਰੁਪਈਆ ਕੀ ਕਰਨਾ? ਉੱਥੇ ਇਹਨੇ ਸੁੱਟ ਕਰਨੀ ਆ। ਕਿਤੇ ਹੋਇਆ ਦਸ ਵੀਹ ਹਜ਼ਾਰ ਰੁਪਈਆ ਖਰਚ ਲਿਆ, ਖਰਚ ਹੀ ਲਿਆ ਸਹੀ।
ਚਾਚੀ ਜੀ, ਤੁਹਾਨੂੰ ਮੈਂ ਕੀ ਦੱਸਾਂ, ਖਰਚੇ ਤੇ ਇਹਨਾਂ ਦੇ ਹੈਗੇ ਆ ਤਗੜੇ।
ਅੱਛਾ।
ਹੁਣ ਕਹਿੰਦੀ ਆ ਵੀ ਦਸ ਹਜ਼ਾਰ ਤੋਂ ਥੱਲੇ ਮੈਂ ਸੂਟ ਨਹੀਂ ਕੋਈ ਬਣਾਉਣਾ। ਹੈਂ ਜੇ ਫਿਰ ਕਹਿੰਦੀ ਆ ਵੀ ਮੈਂ ਉੱਥੇ ਪਾਉਣਾ ਵਾ ਹਾਰ ਹੂਰ, ਉਹ ਕਹਿੰਦੀ ਮੈਂ ਡਾਲਰਾਂ ਦਾ ਪਾਉਣਾ।
ਬੱਲੇ ਬੱਲੇ।
ਕਿੱਡੀ ਇਹ ਕੈਨੇਡਾ ਬੈਠੀ ਆ।
ਨਹੀਂ, ਡਾਲਰਾਂ ਦਾ ਤਾਂ ਚੰਗਾ ਲੱਗਦਾ ਵਾ ਜਾਂ ਇਹਦਾ ਬੰਦਾ ਬਾਹਰ ਹੋਵੇ ਤੇ।
ਉਹੋ ਹੀ ਨਾ, ਤੇ ਮੁੜ ਕੇ ਫਿਰ ਜਿਹੜਾ ਦੂਜਾ ਵਾ ਉਹ ਕਿਹੜਾ ਘੱਟ ਵਾ ਨਾਲ ਦਾ, ਉਹ ਤੋਂ ਵੀ ਤਾਂ ਦੀ ਗੱਲ। ਅਹੇ ਮੈਂ ਤੇ ਇਹ ਉੱਥੇ ਨਾ ਦਸ ਵੀਹ ਹਜ਼ਾਰ ਤੇ ਤਾਂ ਚੁੱਕਿਆ, ਮੈਂ ਤੇ ਸੁੱਟ ਕਰਨੀ ਆ ਉੱਥੇ।
ਉਹ ਲੋਕਾਂ ਨੇ ਚੁੱਕ ਕੇ ਲੈ ਜਾਣੇ ਤੇ ਤੁਹਾਡੇ ਪੱਲੇ ਕੀ ਪੈਣਾ?
ਨਾ।
ਤੁਹਾਡੇ ਪੱਲੇ ਤੇ ਵਿਆਜ ਹੀ ਪੈਣਾ। ਧੀਏ, ਅੱਜ ਕੱਲ੍ਹ ਜਿੰਨਾ ਮਹਿੰਗਾਈ ਦਾ ਸਮਾਂ ਵਾ, ਮੂਲ ਨਹੀਂ ਲੱਥਦਾ, ਵਿਆਜ ਕਿੱਦਾਂ ਲਾਉਣਾ ਵਾ?
ਤੇ ਕੀ ਕਰੀਏ ਚਾਚੀ, ਹੁਣ ਆਪਾਂ ਤੇ ਵਾਂ ਫਸੇ ਵਿੱਚ, ਠੀਕ ਵਾ ਨਾ?
ਨੀ ਧੀਏ, ਤੂੰ ਸਿਆਣੀ ਬਣ।
ਹੁਣ ਇਹ ਆ ਵੀ ਇਹ ਹੁਣ ਇਹ ਘਰ ਦੇ ਵਿੱਚ ਵੱਡੀ ਆ, ਮੰਮੀ ਜੀ ਇਹਨਾਂ ਨੂੰ ਸਮਝਾਉਣ ਵੀ ਪੁੱਤ ਏਦਾਂ ਨਹੀਂ ਕਰਨਾ। ਮੈਂ ਤੇ ਆਈ ਆ ਮਗਰੋਂ, ਮੈਨੂੰ ਇਹਨਾਂ ਦੇ ਘਰ ਦਾ ਹਿਸਾਬ ਕਿਤਾਬ ਦਾ ਕੀ ਪਤਾ ਵਾ, ਕਿੱਦਾਂ ਇਹ ਸ਼ੁਰੂ ਤੋਂ ਕਰਦੇ ਰਹੇ, ਕਿੱਦਾਂ ਨਹੀਂ। ਮੈਂ ਤਾਂ ਉਦਾਂ ਹੀ ਚੱਲਣਾ ਇਹਨਾਂ ਵੱਲ ਵੇਖ ਕੇ।
ਆਹੋ, ਇਹ ਤਾਂ ਗੱਲ ਠੀਕ ਆ।
ਮੈਨੂੰ ਇਹ ਕਹਿ ਦਿੰਦੇ ਆ ਵੀ ਤੂੰ ਖਰਚਾ ਕਰਦੀ ਆ, ਉਹਨੂੰ ਕੋਈ ਕਹਿੰਦਾ ਕੁਛ ਨਹੀਂ ਆ। ਜੇ ਤੁਸੀਂ ਚਾਚੀ ਜੀ ਮੰਮੀ ਦੀ ਸੁਣਦੇ ਆ ਤੇ ਮੰਮੀ ਉਹ ਤੋਂ ਵੀ ਤਾਂ, ਮੰਮੀ ਤੇ ਕਹਿੰਦੇ ਆ ਵੀ ਬਸ ਉਹੋ ਹੀ ਚੰਗੇ ਆ, ਹੈ ਨਹੀਂ ਕੁਛ ਵੀ ਲੱਗਦੇ ਹੈਗੇ ਉਹਨਾਂ ਦੇ। ਉਹਨਾਂ ਵੱਲ ਦੀ ਗੱਲ ਕਰਦੇ ਆ, ਭਾਵੇਂ ਉਹ ਚੰਗਾ ਕੰਮ ਕਰ ਲੈਣ ਭਾਵੇਂ ਮਾੜਾ ਕਰ ਲੈਣ, ਤੇ ਅਸੀਂ ਭਾਵੇਂ ਜੋ ਮਰਜ਼ੀ ਕਰਦੇ ਰਹੀਏ, ਸਾਡਾ ਕੋਈ ਨਾਂ ਹੀ ਨਹੀਂ ਹੈ ਘਰ ਦੇ ਵਿੱਚ।
ਪਰ ਪੁੱਤ ਇਹ ਗੱਲ ਤੇ ਗਲਤ ਵਾ ਨਾ, ਏਦਾਂ ਨਹੀਂ ਚਾਹੀਦਾ। ਸਿਆਣੀ ਬਿਆਣੀ ਆ। ਪਰ ਨਾ ਅੱਤ ਤੇਰੀ ਸੱਸ ਨੇ ਵੀ ਬੜੀ ਚੁੱਕੀ ਹੁੰਦੀ ਸੀ। ਜਦੋਂ ਤੇਰਾ ਸਹੁਰਾ ਨੌਕਰੀ ਤੇ ਸੀ ਨਾ, ਤੇ ਚਾਚਾ ਤੇਰਾ ਘਰ ਕੰਮ ਕਰਦਾ ਹੁੰਦਾ ਸੀ, ਆਂਦੀ ਹੁੰਦੀ ਸੀ ਮੈਂ ਹੀ ਮੈਂ ਵਾਂ, ਮੈਂ ਹੀ ਮੈਂ ਵਾਂ। ਵੇਖ ਲਾ ਧੀਏ, ਆਪਣੀਆਂ ਕੀਤੀਆਂ ਆਪਣੇ ਗਾੜੀ ਆਉਣ ਡਈਆਂ। ਜੇ ਉਦੋਂ ਰਲ ਕੇ ਬਹਿੰਦੀ ਸਾਡੇ ਨਾਲ, ਪਰਿਵਾਰ ਇਕੱਠਾ ਹੁੰਦਾ, ਚੱਲ ਨਿਆਣਿਆਂ ਨੂੰ ਵੀ ਚਾਚੇ ਦਾ ਡਰ ਹੁੰਦਾ ਵੀ ਸਾਡਾ ਚਾਚਾ ਵਾ। ਜਦੋਂ ਉਦੋਂ ਹੀ ਵੱਖਰੀ ਹੋ ਗਈ ਵੀ ਪਤਾ ਨਹੀਂ ਵੱਖਰੀ ਹੋ ਕੇ ਕੀ ਮੈਂ ਚੁਬਾਰੇ ਛੱਤ ਲੈਣੀ ਆ। ਇਹੋ ਘਰ ਹੀ ਬਣਾਇਆ, ਵੱਡੀ ਗੱਲ ਵਾ। ਤੁਸੀਂ ਰੰਗ ਰੁੰਗ ਕਰਾ ਲਿਆ ਵਾ, ਤੁਹਾਡੇ ਰੰਗ ਰੁੰਗ ਹੋਣ ਵਾਲਾ ਵਾ। ਹੋਰ ਇਹਨੇ ਵੱਧ ਕੀ ਕੀਤਾ? ਫੇਰ ਇੰਨਾ ਨਹੀਂ ਵੀ ਮਗਰ ਪੈਰਵਾਈ ਕਰਕੇ ਮੁੰਡੇ ਇੱਕ ਨੂੰ ਨੌਕਰੀ ਦਵਾ ਦਾ। ਉਹ ਵੀ ਜੋ ਕੁਝ ਹੈਗਾ ਸੀ ਆਪਣੇ ਭੈਣ ਭਰਾਵਾਂ ਨੂੰ ਢੋ ਛੱਡਿਆ, ਉਹਨਾਂ ਨੇ ਇਹਨੂੰ ਖਾ ਲਿਆ। ਤੇ ਹੁਣ ਤੁਹਾਡੇ 'ਚ ਕਸੂਰ ਕੱਢਣਾ ਵੀ ਨਹੁੰਆਂ ਨਹੀਂ ਚੰਗੀਆਂ।
ਲੈ ਚਾਚੀ, ਏਦਾਂ ਦੇ ਕੰਮ ਵੀ ਹੁੰਦੇ ਰਹੇ ਆ।
ਆਹ ਤਾਂ ਹੁਣ ਤੁਸੀਂ ਨਾਂ ਲਿਆ ਵਾ ਤੇ ਫਿਰ ਪਤਾ ਲੱਗਾ ਵਾ, ਨਹੀਂ ਤੇ ਮੰਮੀ ਤੇ ਕਹਿੰਦੇ ਆ ਮੈਂ ਸਿਆਣੀ ਬੜੀ ਆ, ਤੁਸੀਂ ਬਾ ਆ ਗਈਆਂ ਵੇਦਾਂ ਦੀਆਂ, ਮੈਂ ਤੇ ਕਿਤੇ ਐ ਬਣਾਇਆ ਵਾ ਘਰ, ਕਿਤੇ ਇੰਨੀ ਮਿਹਨਤ ਕੀਤੀ, ਹੁਣ ਤਾਂ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ।
ਤੇ ਰੁਪਿੰਦਰ ਤੂੰ ਵੀ ਮਿਹਨਤ ਵੇਖ ਹੀ ਲਈ, ਤੇਰੇ ਸਹੁਰੇ ਦੀ ਪੰਜਾਹ ਹਜ਼ਾਰ ਰੁਪਈਆ ਤਨਖਾਹ ਸੀ
ਹੂੰ।
ਤੇ ਫਸਲ ਦੇ ਪੈਸੇ ਵੱਖਰੇ ਆਉਂਦੇ ਸੀ, ਤੇ ਕੀ ਵਾਧੂ ਬਣਾਇਆ ਸਾਡੇ ਨਾਲੋਂ ਇਹਨੇ, ਦੱਸੇ ਤੇ ਸਹੀ।
ਨਾਲੇ ਹੁਣ ਜੇ ਚਾਚੀ ਜੀ ਤੁਸੀਂ ਆ ਵੇਂਦੇ ਹੀ ਆ ਘਰ ਦੇ ਵਿੱਚ ਹੁਣ ਕਿੰਨੇ ਖਰਚੇ ਹੁੰਦੇ ਆ ਘਰਾਂ ਦੇ।
ਹੋਰ ਕੀ ਆ ਪੁੱਤ।
ਹਨਾ, ਹੁਣ ਸ਼ਹਿਰ ਬਹਿਰ ਵੀ ਜਾਣਾ, ਕਿਸੇ ਰਿਸ਼ਤੇਦਾਰ ਦੇ ਵੀ ਜਾਣਾ, ਤੇ ਜਦੋਂ ਕੋਈ ਪੈਸਾ ਮੰਗ ਲਈਏ ਉਦੋਂ ਕਹਿੰਦੇ ਤੁਸੀਂ ਖਰਚੇ ਕਰਦੀਆਂ, ਫਿਰ ਤੁਸੀਂ ਇਹ ਡ- ਡੂਣੇ ਫੜ ਕੇ ਤੁਰ ਪੈਣਾ ਵਾ ਬਾਹਰ ਲੋਕਾਂ ਨੂੰ ਜਾ ਕੇ ਮੰਗਣੇ ਆ। ਮੈਂ ਹਾਂ ਦੱਸ ਹੁਣ ਜਿਹੜੀ ਲੋੜ ਵਾਲੀ ਚੀਜ਼ ਅਸੀਂ ਘਰੋਂ ਹੀ ਮੰਗਣੀ ਆ।
ਨਹੀਂ ਤੂੰ ਜਿਹੜੀ ਲੱਖ ਚੁੱਕ ਕੇ ਲਿਆਈ ਆ ਉਹਨੂੰ ਡੱਕੇ, ਉਹਨੂੰ ਕਿਉਂ ਨੀ ਡੱਕਦੀ ਵੀ ਲੱਖ ਉੱਥੇ ਵਿਆਹ ਤੇ ਲੱਗ ਜਾਣਾ ਵਾ।
ਹੁਣ ਬਾਹਰੋਂ ਜਾ ਕੇ ਜਾਈਏ ਲੈਣ। ਨਾ।
ਨਹੀਂ ਭੈਣਾ, ਏਦਾਂ ਹੀ ਤੇਰੀ ਸੱਸ ਦੇ ਕੰਮ ਹੁੰਦੇ ਸੀ, ਤਨਖਾਹ ਆਉਂਦੀ ਹੁੰਦੀ ਸੀ, ਭੈਣ ਭਰਾਵਾਂ ਦੇ ਵਿਆਹ ਹੋਣੇ, ਝੋਲੇ ਭਰ ਕੇ ਸਮਾਨ ਦੇ ਲੈ ਜਾਣੇ ਤੇ ਪੈਸਾ ਧੇਲਾ ਉੱਥੇ ਵੱਖਰਾ ਲੈ ਜਾਣਾ।
ਨਾ।
ਕਿਸੇ ਨੂੰ ਪੁੱਛਦੀ ਤਾਂ ਹੁੰਦੀ ਨਹੀਂ, ਖਸਮ ਦੀ ਕਮਾਈ ਆਉਂਦੀ ਸੀ, ਜਿਹੜਾ ਪੁੱਛਦਾ ਸੀ ਉਹਦੇ ਗਲ ਪੈਂਦੀ ਹੁੰਦੀ ਸੀਗੀ ਵੀ ਤੁਸੀਂ ਕੌਣ ਮੈਨੂੰ ਗੱਲ ਕਰਨ ਵਾਲੇ।
ਹੂੰ। ਉਹ ਦਿਨ ਭੁੱਲ ਗਏ।
ਆਹੋ, ਆਪਣੇ ਭੁੱਲ ਜਾਂਦੇ ਹੁੰਦੇ ਧੀਏ।
ਨਾ।
ਉਹੀ ਗੱਲ, ਮੈਂ ਤਾਂ ਸਭ ਕੁਝ ਵੇਖਿਆ ਇੱਥੇ।
ਚਾਚੀ ਜੀ ਅਸੀਂ ਤੇ ਖਰਚਾ ਵਾਧੂ ਕਰਦੇ ਹੀ ਨਹੀਂ ਆ ਕੋਈ ਵੀ, ਵੀ ਸਾਨੂੰ ਨਹੀਂ ਪਤਾ ਵੀ ਸਾਡਾ ਘਰ ਵਾ। ਜਦੋਂ ਫਿਰ ਆਖੀਏ ਵੀ ਇੱਕ ਜਣੇ ਨੂੰ ਆਪਾਂ ਆਖੀ ਜਾਈਏ ਵੀ ਤੂੰ ਖਰਚਾ ਨਾ ਕਰ ਨਾ ਕਰ, ਤੇ ਦੂਜਾ ਜਿਹੜਾ ਕਰਨ ਦਿਆ ਉਹਨੂੰ ਆਪਾਂ ਕਹੀਏ ਕੱਖ ਨਾ, ਫਿਰ ਸਾਡੇ ਵੀ ਮਨ ਚ ਆਉਂਦਾ ਵੀ ਅਸੀਂ ਵੀ ਲਈ ਆਉਂਦੇ, ਸਾਨੂੰ ਕੀ ਆ ਵੀ ਅਸੀਂ ਵੇਂਦੇ ਰਹੀਏ ਉਹ ਆਪਣੀਆਂ ਚੀਜ਼ਾਂ ਬਣਾਈ ਜਾਣ।
ਨਹੀਂ ਇਹ ਤਾਂ ਗੱਲ ਹੈ ਵਾ, ਜੇ ਹੁਣ ਪੁੱਤ ਇੱਕ ਨੇ ਚੁੱਕੇ ਆ, ਹਾਂ ਸਾਂਝਾ ਤੁਹਾਡਾ ਘਰ ਵਾ, ਤੇ ਜੇ ਇੱਕ ਨੇ ਚੁੱਕੇ ਤੇ ਲਾਉਣੇ ਤੇ ਦੋਵਾਂ ਨੂੰ ਪੈਣੇ ਆ।
ਨਾ। ਹੁਣ ਮੰਨ ਲਓ ਜੇ ਕੋਈ ਵੀ ਚੀਜ਼ ਲਿਆਉਣਗੇ, ਕੋ ਆਪਣੇ ਨਾਂ ਤੇ ਲੈ ਆਉਣਗੇ, ਕੱਲ ਨੂੰ ਸਾਡੇ ਵਰਗੇ ਕਹਿਣਗੇ ਵਿੱਚ ਤਾਂ ਉਹਨਾਂ ਕਹਿਣਾ ਤੁਹਾਡਾ ਨਾਂ ਕਿਹੜਾ ਵਿੱਚ ਹੈਗਾ।
ਸਕੂਟਰੀ ਉਹਨੇ ਪੁਰਾਣੀ ਲਿਆਂਦੀ ਆ?
ਚੱਲਦੀ ਖਰੇ ਕਿਤੇ ਲਿਆਂਦੀ ਆ, ਚਾਲੀ ਪੰਜਾਹ ਹਜ਼ਾਰ ਦੀ ਆਈ ਆ।
ਲੈ ਤੂੰ ਫਿਰ ਸ਼ਦੈਣ ਵਾ, ਤੂੰ ਹੁਣ ਸਕੂਟਰੀ ਨਵੀਂ ਕਢਾ ਕੇ ਲਿਆਵੀਂ ਤੇ ਲਿਆਵੀਂ ਵੀ ਆਪਣੇ ਨਾਂ ਤੇ, ਇਹਨੂੰ ਪਤਾ ਲੱਗ ਜੂਗਾ, ਲੋ ਲੱਗ ਜੂ ਵੀ ਦਰਾਣੀਆਂ ਜਠਾਣੀਆਂ 'ਚ ਕਿੱਦਾਂ ਰਹੀਦਾ ਵਾ। ਚੰਗਾ ਪੁੱਤ, ਮੈਂ ਜਾਨੀ ਆ, ਤੇਰੇ ਚਾਚੇ ਨੇ ਰੋਟੀ ਖਾਣੀ ਆ।
ਬਹਿ ਜਾਓ ਚਾਚੀ, ਦੱਸ ਹੁਣੇ ਤੇ ਆਏ ਆ।
ਉਹ ਨਹੀਂ ਨਹੀਂ, ਇਹਨਾਂ ਨੇ ਬੰਬੀ ਤੋਂ ਆ ਜਾਣਾ, ਰੋਟੀ ਖਾਣੀ ਆ।
ਹਾਂ।
ਤੇ ਜਿਹੜੀ ਗੱਲ ਮੈਂ ਤੈਨੂੰ ਦੱਸੀ ਆ ਨਾ, ਉਹਦਾ ਧਿਆਨ ਰੱਖੀ, ਐਵੇਂ ਸ਼ਦੈਨ ਜੀ ਬਣ ਕੇ ਟਾਈਮ ਨਾ ਕੱਢ ਲਈ।
ਅੱਛਾ। ਨਹੀਂ ਨਹੀਂ ਕੋਈ ਗੱਲ ਨਹੀਂ ਆ। ਉਦਾਂ ਨਾ ਚਾਚੀ ਦੀ ਗੱਲ ਵੀ ਠੀਕ ਵਾ। ਕੋਈ ਨਹੀਂ ਆ ਚਾਚੀ, ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਨਵੀਂ ਸਕੂਟਰੀ ਦੀ ਰੱਟ ਲਾਈ ਆ ਤੇ ਆਊਗੀ ਵੀ ਜ਼ਰੂਰ। ਕੋਈ ਨਹੀਂ, ਸ਼ਾਮਾਂ ਤੱਕ ਤੇ ਉਡੀਕਦੀ ਆ, ਕੱਲ ਦਾ ਦਿਨ ਮੈਂ ਵੀ ਨਹੀਂ ਪੈਣ ਦੇਣਾ।
ਕੰਮ ਕਾਹਦਾ ਸੀ?
ਹਾਂ।
ਉਦਾਂ ਹੀ ਬੈਠੀ ਹਾਂ ਤੇ ਬੈਠੀ ਬੈਠੀ ਚਲ ਗਈ, ਤੇ ਉਹ ਗਾੜੀ ਰੁਪਿੰਦਰ ਬੈਠੀ ਸੀ, ਤੇ ਮੈਨੂੰ ਉਹਨਾਂ ਦੇ ਘਰੋਂ ਪਤਾ ਲੱਗਾ ਵੀ ਦਲਜੀਤ ਹੁਣੀ ਸਕੂਟਰੀ ਲੈ ਆਏ ਆ।
ਅੱਛਾ। ਨਵੀਂ ਲਿਆਂਦੀ ਆ?
ਨਹੀਂ ਨਹੀਂ, ਚੱਲਦੀ ਲਿਆਂਦੀ ਆ।
ਹਾਂ। ਅੱਛਾ।
ਮੈਂ ਤੇ ਫਿਰ ਨਾ ਬਲਦੀ ਦੇ ਉੱਤੇ ਹੋਰ ਤੇਲ ਪਾਈ, ਮੈਂ ਕਿਹਾ ਜੇ ਉਹ ਲੈ ਆਏ ਆ ਨਾ, ਮੈਂ ਹੁਣ ਤੂੰ ਵੀ ਲੈ ਕੇ ਆ। ਮੈਂ ਕਿਹਾ ਪਰ ਇੱਕ ਗੱਲ ਯਾਦ ਰੱਖੀ, ਪੁਰਾਣੀ ਨਾ ਲਿਆਵੀਂ, ਹੁਣ ਨਵੀਂ ਲਿਆਵੀਂ।
ਰਮਨ ਨਵੀਂ ਲਿਆਉਣਾ, ਲੱਖ ਰੁਪਈਆ ਕੋਲ ਆ ਉਹਨਾਂ ਦੇ।
ਤੁਹਾਨੂੰ ਤਾਂ ਲੱਖ ਦਾ ਹੀ ਪਤਾ ਵਾ, ਪੰਜਾਹ ਹਜ਼ਾਰ ਹੋਰ ਚੁੱਕ ਕੇ ਲਿਆਂਦਾ ਵਾ, ਡੇਢ ਲੱਖ ਹੋ ਗਿਆ ਹੋ।
ਫੇਰ ਲੈ ਆਏ ਆ?
ਤੇ ਕਹਿਣ ਡਈ ਆ ਵੀ ਦਲਜੀਤ ਦੀ ਘਰ ਦੀ ਆਂਦੀ ਆ ਦਸ ਹਜ਼ਾਰ ਤੋਂ ਘੱਟ ਮੈਂ ਸੂਟ ਨਹੀਂ ਲੈਣਾ ਭਰਾ ਦੇ ਵਿਆਹ ਤੇ, ਤੇ ਜਿਹੜਾ ਹਾਰ ਪਾਉਣਾ ਨਾ ਭਰਾ ਨੂੰ ਡਾਲਰਾਂ ਦਾ ਪਾਉਣਾ ਵਾ। ਤੇ ਮੈਂ ਹਾਂ ਵੀ ਦਲਜੀਤ ਬਾਹਰ ਬੈਠਾ ਵਾ ਵੀ ਕੈਨੇਡਾ ਚ ਆਓ, ਤੂੰ ਡਾਲਰਾਂ ਦਾ ਹਾਰ ਪਾਉਣਾ ਵਾ। ਮੇਰੇ ਕੋਲ ਤੇ ਜਿੰਨੀਆਂ ਗੱਲਾਂ ਹੋਈਆਂ ਨਾ ਮੈਂ ਓਨੀਆਂ ਕੀਤੀਆਂ। ਤੁਹਾਡੀ ਭਰਜਾਈ ਬਾਰੇ ਮੈਂ ਨਾ ਸਭ ਕੁਝ ਦੱਸ ਆਈ ਆ। ਮੈਂ ਕਿਹਾ ਜਦ ਸਹੁਰਾ ਤੁਹਾਡਾ ਨੌਕਰੀ ਕਰਦਾ ਹੁੰਦਾ ਸੀ ਨਾ, ਲੈ ਕੇ ਉਹਨੂੰ ਤਾਂ ਅੱਡ ਹੋ ਗਈ ਸੀ ਵੀ ਪਤਾ ਨਹੀਂ ਮੈਂ ਕੀ ਚਬਾਰੇ ਛੱਤ ਲੈਣੇ ਆ ਤੇ ਇਹਨਾਂ ਨੇ ਭੁੱਖੇ ਮਰ ਜਾਣਾ ਵਾ।
ਅੱਛਾ।
ਮੈਂ ਕਿਹਾ ਘਰ ਹੀ ਤੁਸੀਂ ਬਣਾਇਆ ਤੇ ਘਰ ਹੀ ਅਸੀਂ ਬਣਾਇਆ, ਤੁਹਾਡੇ ਰੰਗ ਰੋਗਨ ਹੋ ਗਿਆ ਵਾ, ਸਾਡੇ ਰੰਗ ਹੋਣ ਵਾਲਾ ਵਾ, ਫਰਕ ਤੇ ਮੈਂ ਕਿਹਾ ਇੰਨਾ ਕੀ ਰਹਿ ਗਿਆ ਨਾ।
ਆਹ ਥੋੜ੍ਹਾ ਹੀ ਰਹਿ ਗਿਆ ਫਰਕ।
ਆਹ ਆਂਦੀ ਮੰਮੀ ਤਾਂ ਆਂਦੀ ਸੀ ਮੈਂ ਬੜਾ ਉਹਨਾਂ ਨਾਲ ਲਾ ਕੇ ਖਾਂਦੀ ਰਹੀ ਆ। ਮੈਂ ਕਿਹਾ ਆਹੋ, ਮੁੜ ਕੇ ਸਾਰੇ ਇਦਾਂ ਹੀ ਕਹਿੰਦੇ ਹੁੰਦੇ ਆ, ਜੇ ਲਾ ਕੇ ਖਾਂਦੀ ਸੀ ਇੰਨੀ ਤੇ ਵੇਖ ਲੈਂਦੀ ਵੀ ਉਹਨਾਂ ਦੇ ਨਿਆਣੇ ਛੋਟੇ ਆ ਤੇ ਮੇਰੇ ਨਿਆਣੇ ਵੱਡੇ ਆ। ਨਾਲੇ ਮੈਂ ਕਿਹਾ ਜੋ ਕੁਝ ਹੈਗਾ ਪੇਕੇ ਢੋਤਾ, ਕਿਤੇ ਇੰਨੀ ਨਹੀਂ ਉਜਰ ਕੀਤੀ ਕਿਸੇ ਭਰਾ ਨੇ ਵੀ ਮੁੰਡੇ ਨੂੰ ਨੌਕਰੀ ਦਵਾ ਦਈਏ ਕਿਸੇ ਨੂੰ।
ਰਮਨ, ਜੇ ਪਿੱਛੇ ਨਾ ਨਾ ਢੋਂਦੀ ਤੇ ਇਹਨਾਂ ਕੋਲ ਤਾਂ ਪੈਸੇ ਮੁੱਕਣੇ ਨਹੀਂ ਸੀ।
ਉਹੀ ਗੱਲ ਵਾ ਨਾ ਫਿਰ, ਉਦੋਂ ਦਾ ਇਰਾਦਾ ਹੀ ਕੰਮ ਇਦਾਂ ਹੀ ਰਹਿਣੇ ਆ। ਮੁੰਡਿਆਂ ਨੇ ਫਿਰ ਇੱਕ ਗਾੜੀ ਕਿੰਨੀ ਕੁ ਕਮਾਈ ਕਰ ਲੈਣੀ ਤੇ ਮੁੰਡੇ ਨਿਕਲੇ ਨਖੱਟੂ।
ਉਹ ਬਾਕੀ ਇਹ ਆ ਵੀ ਨੌਵਾਂ ਵੀ ਐਡੀਆਂ ਸਿਆਣੀਆਂ ਦੀਆਂ ਰਮਨ, ਉਹ ਜੋ ਹੱਥ ਲੱਗਦਾ ਉਹ ਹੀ ਚੱਕੀ ਜਾਂਦੀਆਂ।
ਚੱਲ ਕੋਈ ਗੱਲ ਨਹੀਂ, ਵਧੀਆ ਹੀ ਆ ਸਗੋਂ, ਖਾਈ ਡਾਈ ਜਾਣ ਤੇ ਪੈਲੀ ਲਵਾਂਗੇ ਆਪਾਂ ਤੇ ਨਾਲੇ ਪਤਾ ਲੱਗੂ ਇਹਨੂੰ ਵੀ ਇਹਨਾਂ ਨੂੰ ਮੈਂ ਗੱਲਾਂ ਕਰਦੀ ਹੁੰਦੀ ਹਾਂ। ਫੇਰ ਵੇਖੀ ਇਹਦਾ ਤਰਲੇ ਕਿੱਦਾਂ ਕਢਾਉਂਦੇ ਆਪਾਂ।
ਓਏ ਉਹ ਤਾਂ ਮੈਂ ਜੋਬਨ ਨੂੰ ਕਿਹਾ ਵਾ, ਜਦੋਂ ਮੈਂ ਪੈਸੇ ਲੈ ਲੈ ਵਰਤੀ ਜਾਣ ਡੇ ਆ, ਕਹਿੰਦਾ ਭਾਜੀ ਅਜੇ ਡੇਢ ਕੁ ਲੱਖ ਰੁਪਈਆ ਹੋਇਆ ਵਾ।
ਆਹੋ, ਤਾਂ ਕਰਕੇ ਤੇ ਮੈਂ ਚੁੱਕਣਾ ਦੇ ਕੇ ਆਈ ਆ ਵੀ ਨਵੀਂ ਸਕੂਟਰੀ ਲਿਆਉਣਗੇ, ਪੰਜਾਹ ਸੱਠ ਹਜ਼ਾਰ ਹੋਰ ਚੁੱਕਣਗੇ ਫੇਰ ਲਿਆਉਣਗੇ, ਉਹ ਕਿਹੜੀ ਮੁਫਤ ਆ ਜਾਣੀ ਹੈ?
ਓਏ ਆਹੋ,
ਲੱਖ ਤੋਂ ਤਾਂ ਵਾ ਰੇਟ ਉਹਦਾ।
ਪਰ ਗੱਲ ਦਾ ਅਸਰ ਹੋਊਗਾ ਤੇ ਤਾਂ ਹੀ ਆ।
ਲੈ ਗੱਲ ਦਾ ਅਸਰ ਹੋਇਆ ਹੀ ਖੜਾ ਨਾ ਹੋਊ ਨਾ ਫੇਰ ਚਲ ਜੂੰਗੀ, ਮੈਂ ਕਿਹੜਾ ਬੱਸ ਤੇ ਬਹਿ ਕੇ ਜਾਣਾ, ਇੱਥੋਂ ਨਿਕਲੀ ਤੇ ਇੱਥੇ ਵੜ ਜਾਣਾ ਉਹਨਾਂ ਦੇ ਘਰ।
ਰਮਨ, ਮੇਰਾ ਤਾਂ ਇਰਾਦਾ ਵੀ ਮੈਂ ਜੋਬਨ ਨੂੰ ਫੋਨ ਕਰਕੇ ਕਵਾਂ ਵੀ ਜੇ ਹੁਣ ਪੈਸੇ ਲੈਣ ਆਉਣਗੇ ਨਾ ਤੇ ਇਹਨਾਂ ਕੋਲ ਕਾਗਜ਼ ਪੱਤਰ ਲਿਖਾ, ਹੈ ਵੀ ਅਮਲੀ ਜੇ ਮੈਨੂੰ ਲੱਗਦੇ ਆ ਤੇ ਇਹਨਾਂ ਨੇ ਮੁੜ ਕੇ ਮੁੱਕਰ ਕੇ ਫਿਰ ਕੀ ਕਰੇਗਾ?
ਇਹ ਗੱਲ ਤੁਹਾਡੀ ਠੀਕ ਆ, ਲਿਖਿਆ ਹੋਊਗਾ ਕਿਸੇ ਪਾਸੇ ਦੌੜਨਗੇ ਤਾਂ ਨਾ, ਪੈਲੀ ਤਾਂ ਆਪਾਂ ਹੀ ਲੈਣੀ ਆ, ਉਹਨੂੰ ਤਾਂ ਪੈਸੇ ਹੀ ਚਾਹੀਦੇ ਆ।
ਓਏ ਆਹੋ, ਉਹ ਤੇ ਇਹ ਗੱਲ ਕਹਿੰਦਾ ਵਾ।
ਚੱਲ ਛੱਡੋ ਇਹ ਗੱਲਾਂ, ਚਾਹ ਦਾ ਕੱਪ ਬਣਾਵਾਂ, ਤੁਸੀਂ ਵੀ ਪੀਓ ਤੇ ਮੈਂ ਵੀ ਪੀਵਾਂ। ਵਹੁਟੀ ਮੈਨੂੰ ਕਹਿਣ ਤੇ ਡਈ ਸੀ ਵੀ ਚਾਚੀ ਜੀ ਬਹਿ ਜਾਓ ਚਾਹ ਪੀ ਕੇ ਜਾਇਓ। ਮੈਂ ਕਿਹਾ ਨਹੀਂ, ਤੇਰਾ ਚਾਚਾ ਆ ਗਿਆ ਹੋਣਾ ਵਾ।